ਪਿਛਲੇ 2 ਦਿਨਾਂ ਤੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਅਣਮਿੱਥੇ ਸਮਿਆਂ ਲਈ ਤਿੰਨ ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਜਿਨ੍ਹਾਂ ਵਿੱਚੋਂ ਕਿ ਇੱਕ ਵਿਦਿਆਰਥੀ ਦੀ ਅੱਜ ਸਿਹਤ ਥੋੜ੍ਹੀ ਖਰਾਬ ਹੋ ਗਈ। ਜਿਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਟੂਡੈਂਟਸ ਨੇ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਦੋ ਮੰਗਾਂ ਨੂੰ ਲੈ ਕੇ ਜਿਹੜੀਆਂ ਅਸੀਂ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ, ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜਾ ਹੈ ਪੱਖੀ ਹੁੰਗਾਰਾ ਨਹੀਂ ਦਿੱਤਾ। ਇਹਦੇ ਵਿੱਚ ਦੋ ਅਹਿਮ ਮਸਲੇ ਸੀ ਕਿ ਇੱਕ ਤਾਂ ਜਿਹੜਾ ਰਿਜ਼ਰਵੇਸ਼ਨ ਦਾ ਮਾਮਲਾ ਸੀ, ਰੂਰਲ ਏਰੀਆ ਨੂੰ ਜਿਹੜਾ 7% ਕੋਟਾ ਦਿੱਤਾ ਜਾਂਦਾ ਸੀ, ਉਸ ਦੇ ਨਾਲ 3% ਜਿਹੜਾ ਬਾਰਡਰ ਏਰੀਆ ਉਸ ਨੂੰ ਇਹ ਕੋਟਾ ਮਿਲਦਾ ਸੀ। ਜਿਹੜਾ 2% ਕੋਟਾ ਸੀ, ਜਿਹੜਾ 1984 ਦੇ ਵਿਕਟਮ ਜਿਹੜੇ ਪਰਿਵਾਰ ਸੀ ਉਹਨਾਂ ਨਾਲ ਮਿਲਦਾ, ਟੋਟਲ ਇਹ 12% ਕੋਟਾ ਸੀ। ਇਸ ਨੂੰ ਕਨਵਰਟ ਕਰਕੇ ਜਿਹੜਾ ਹੈ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਇਹਨੂੰ ਸਾਰਾ ਐਕਸ ਸਰਵਿਸ ਮੈਨ ਦੇ ਵਿੱਚ ਕਨਵਰਟ ਕਰ ਦਿੱਤਾ। ਸਾਡੀ ਮੰਗ ਹੈ ਕਿ ਯੂਨੀਵਰਸਿਟੀ ਜਦ ਬਣੀ ਸੀ, ਪਿੰਡਾਂ ਕਰਕੇ ਹੀ ਬਣੀ ਸੀ, ਬਾਰਡਰ ਏਰੀਆ ਕਰਕੇ ਬਣੀ ਸੀ। ਅਸੀਂ ਪਿੰਡਾਂ ਦੇ ਲੋਕ, ਆਮ ਪਰਿਵਾਰਾਂ ਦੇ ਜਿਹੜੇ ਬੱਚੇ ਦੇ ਪੜ੍ਹ ਸਕਣ, ਇੱਕ ਚੰਗੀ ਵਿੱਦਿਆ ਲੈ ਸਕਣ, ਜਿਹੜਾ ਇਹ ਸਮਾਜ ਜੋ ਜਿਹੜੀ ਚੰਗੀ ਸੋਧ ਦੇ ਸਕਣ। ਪਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਇਹ ਸਭ ਕੁਝ ਨੂੰ ਖਤਮ ਕਰ ਦਿੱਤਾ ਗਿਆ ਅਤੇ ਇਹ ਪੁਰਾਣੇ ਕੋਟੇ ਨੂੰ ਬਹਾਲ ਕਰਨ ਲਈ ਅਤੇ ਯੂਨੀਵਰਸਿਟੀ ਵੱਲੋਂ 5% ਫੀਸ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਉਸ ਨੂੰ ਵਾਪਸ ਕਰਵਾਉਣ ਲਈ ਪਿਛਲੇ 2 ਦਿਨਾਂ ਤੋਂ ਤਿੰਨ ਵਿਦਿਆਰਥੀ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠੇ ਹਨ ਅਤੇ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਭੁੱਖ ਹੜਤਾਲ ਜਾਰੀ ਰਹੇਗੀ। ਦੂਜੇ ਪਾਸੇ ਅੱਜ ਇੱਕ ਵਿਦਿਆਰਥੀ ਦੀ ਸਿਹਤ ਵੀ ਥੋੜ੍ਹੀ ਖਰਾਬ ਹੋਈ ਹੈ। ਉਸ ਵਿਦਿਆਰਥੀ ਨੇ ਦੱਸਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਗੱਲਬਾਤ ਹੋ ਰਹੀ ਹੈ, ਪ੍ਰਸ਼ਾਸਨ ਸੋਮਵਾਰ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦਾ ਭਰੋਸਾ ਦੇ ਰਿਹਾ ਹੈ, ਲੇਕਿਨ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਇਸ ਤਰੀਕੇ ਨਾਲ ਹੀ ਭੁੱਖ ਹੜਤਾਲ ਤੇ ਬੈਠੇ ਰਹਾਂਗੇ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ? ਭੁੱਖ ਹੜਤਾਲ 'ਤੇ ਬੈਠੇ, ਸਿਹਤ ਵੀ ਬੜੀ ਡਾਊਨ ਹੋ ਗਈ ਹੈ ਜੀ।
ਸਿਹਤ ਜੀ, ਪਿਛਲੇ 3 ਦਿਨਾਂ ਤੋਂ ਭੁੱਖ ਹੜਤਾਲ ਚੱਲ ਰਹੀ ਹੈ ਜੀ, ਅੱਜ ਤੀਜਾ ਦਿਨ ਚੱਲ ਰਿਹਾ ਤੇ ਉਹ ਕੁਛ ਖਾਧਾ ਪੀਤਾ ਨਹੀਂ 3 ਦਿਨ, ਇਸ ਕਰਕੇ ਮਾੜਾ ਮੋਟਾ ਬੀਪੀ ਜਿਹਾ ਡਾਊਨ ਹੋਇਆ। ਤੇ ਵੀ ਆਏ ਆ ਡੀਨ ਅਕੈਡਮਿਕ ਤੇ ਡੀਨ ਸਟੂਡੈਂਟ ਵੈਲਫੇਅਰ ਆਏ ਆ, ਉਹਨਾਂ ਨੇ ਭਰੋਸਾ ਦਿੱਤਾ ਵੀ ਸੋਮਵਾਰ ਤੱਕ ਜਿਹੜਾ ਤੁਹਾਨੂੰ ਰਿਟਨ 'ਚ ਲਿਖ ਕੇ ਦੇ ਦਾਂਗੇ ਤੁਹਾਡੀਆਂ ਮੰਗਾਂ ਪੂਰੀਆਂ ਕਰਨ ਦਾ ਨੋਟਿਸ। ਪਰ ਅਸੀਂ ਵੀ ਸੋਮਵਾਰ ਤੱਕ ਜਿੰਨਾ ਚਿਰ ਨੋਟਿਸ ਸਾਡੇ ਹੱਥ 'ਚ ਨਹੀਂ ਆਉਂਦਾ, ਉਨਾ ਚਿਰ ਅਸੀਂ ਇੱਥੋਂ ਨਹੀਂ ਭੁੱਖ ਹੜਤਾਲ ਨਹੀਂ ਚੱਕਣੀ।
ਕੀ ਉਸ ਦਿਨ ਤੱਕ ਭੁੱਖ ਹੜਤਾਲ 'ਤੇ ਰਹੋਗੇ ਤੁਸੀਂ?
ਜਦੋਂ ਸਾਨੂੰ ਲਿਖਤੀ ਨੋਟਿਸ ਸਾਨੂੰ ਦੇ ਦੇਣਗੇ, ਸਾਡੇ ਹੱਥ 'ਤੇ ਰੱਖ ਦੇਣਗੇ, ਉਦੋਂ ਨੂੰ ਅਸੀਂ ਭੁੱਖ ਹੜਤਾਲ ਖਤਮ ਕਰਕੇ ਆਪਦੇ ਚੁੱਕ ਲਾਂਗੇ, ਧਰਨਾ ਚੁੱਕ ਲਾਂਗੇ।
ਤੇ ਹੁਣ ਕੀ ਹਾਲਾਤ ਹੈ? ਸਿਹਤ ਠੀਕ ਹੈ ਜੀ ਅੱਗੇ ਨਾਲੋਂ?
ਠੀਕ ਹੈ ਜੀ, ਸਿਹਤ ਠੀਕ ਹੈ ਜੀ, ਅੱਗੇ ਨਾਲੋਂ ਇੰਪਰੂਵਮੈਂਟ ਆ ਮਾੜੀ ਮੋਟੀ ਜੀ।
ਨਾਮ ਦੱਸ ਕੇ, ਆਪਣੇ ਬਾਰੇ ਦੱਸ ਕੇ, ਆਹ ਜਿਹੜੀ ਭੁੱਖ ਹੜਤਾਲ 'ਤੇ ਬੈਠੇ, ਸਿਹਤ ਖਰਾਬ ਹੋ ਗਈ ਜੀ, ਕੀ ਕਹਿਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਜਿਹੜੀ ਲਗਾਤਾਰ ਜੇ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਪਿਛਲੇ 3 ਦਿਨਾਂ ਤੋਂ ਜਿਹੜਾ ਇੱਥੋਂ ਦੇ ਵਿਦਿਆਰਥੀ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋਏ ਆ ਜੀ। ਮੰਗਾਂ ਜਿਹੜੀਆਂ ਪਹਿਲਾਂ ਵੀ ਅਸੀਂ ਮੀਡੀਆ ਨੂੰ ਦੱਸੀਆਂ ਕਿ ਜਿਹੜਾ ਰੂਰਲ ਏਰੀਆ ਤੇ ਬਾਰਡਰ ਏਰੀਆ ਦਾ ਜਿਹੜਾ ਰਿਜ਼ਰਵੇਸ਼ਨ ਕੋਟਾ ਵਾ, ਉਹ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ। ਸਾਡੀ ਪਹਿਲੀ ਮੰਗ ਇਹ ਸੀ ਕਿ ਜਿਹੜਾ ਪਟਿਆਲਾ ਯੂਨੀਵਰਸਿਟੀ ਦੇ ਤਰਜ਼ ਤੇ ਜਿਹੜਾ ਐਡੀਸ਼ਨਲ ਸੀਟਾਂ ਵਧਾ ਕੇ ਉਹ ਕੋਟਾ ਜਿਹੜਾ ਬਹਾਲ ਕੀਤਾ ਜਾਵੇ। ਦੂਸਰੀ ਮੰਗ ਇਹ ਸੀ ਕਿ ਦੇਖੋ, ਜਿਹੜੀ ਇਹ ਯੂਨੀਵਰਸਿਟੀ ਆ ਹਰ ਸਾਲ ਜਿਹੜੀ 5% ਫੀਸ ਵਧਾ ਰਹੀ ਆ, ਵੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਹਰ ਸਾਲ 5% ਫੀਸ ਵਧਣ ਦੇ ਨਾਲ ਜਿਹੜਾ ਆਮ ਘਰ ਦੇ ਬੱਚਿਆਂ ਦੇ ਕੋਲ ਆ ਇਹ ਯੂਨੀਵਰਸਿਟੀ ਪਹੁੰਚ ਤੋਂ ਦੂਰ ਹੁੰਦੀ ਜਾ ਰਹੀ ਆ। ਸੋ ਇਹਨਾਂ ਮੰਗਾਂ ਨੂੰ ਲੈ ਕੇ ਪਿਛਲੇ ਸਮੇਂ ਤੋਂ ਗੱਲਬਾਤ ਚੱਲ ਰਹੀ, ਪਰ ਕਿਸੇ ਵੀ ਹਾਂ ਜਿਹੜਾ ਯੂਨੀਵਰਸਿਟੀ ਵੱਲੋਂ ਹਾਂ ਪੱਖੀ ਹੁੰਗਾਰਾ ਨਹੀਂ ਮਿਲਿਆ। ਇਸ ਨੂੰ ਹੀ ਦੇਖਦੇ ਹੋਏ ਜਿਹੜਾ ਅਸੀਂ 25 ਤਰੀਕ ਤੋਂ ਲੈ ਕੇ ਜਿਹੜਾ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਇੱਥੇ ਜਿਹੜੇ ਬੱਚੇ ਬੈਠੇ ਹੋਏ ਆ, ਪਰ ਇਹ ਜਿਹੜਾ ਪ੍ਰਸ਼ਾਸਨ ਵੱਲੋਂ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਤੇ ਕੋਈ ਵੀ ਜਿਹੜਾ ਨਹੀਂ ਇਹਦੇ ਤੇ ਕੋਈ ਗੱਲਬਾਤ ਚੱਲ ਰਹੀ। ਸੋ ਅੱਜ ਸਾਰੀ ਯੂਨੀਵਰਸਿਟੀ ਦੇ ਗੇਟ ਬੰਦ ਕੀਤੇ ਗਏ, ਦੂਸਰਾ ਗੇਟ ਵੀ ਬੰਦ ਕੀਤਾ ਗਿਆ, ਕਿਉਂਕਿ ਅੱਜ ਸਾਡੇ ਜਿਹੜੇ ਭੁੱਖ ਹੜਤਾਲ ਦੇ ਵਿਦਿਆਰਥੀ ਬੈਠੇ ਜਸਕਰਨ ਸਿੰਘ, ਉਹਨਾਂ ਦੀ ਸਿਹਤ ਕਾਫੀ ਢਿੱਲੀ ਹੋ ਚੁੱਕੀ ਸੀ, ਬੀਪੀ ਬਹੁਤ ਜ਼ਿਆਦਾ ਘਟ ਗਿਆ ਸੀ। ਸੋ ਇਸ ਨੂੰ ਰੋਹ ਦੇ ਵਿੱਚ ਵਿਦਿਆਰਥੀਆਂ ਨੇ ਜਿਹੜਾ ਗੇਟ ਬੰਦ ਕੀਤਾ। ਉਸ ਤੋਂ ਦੌਰੀ ਤੋਂ ਬਾਅਦ ਜਿਹੜਾ ਇਹਨਾਂ ਦੇ ਕੰਨ ਤੇ ਜੂੰ ਸਰਕੀ, ਇਹ ਗੱਲਬਾਤ ਚੱਲੀ ਹੈ। ਇਹਨਾਂ ਨੇ ਕਿਹਾ ਕਿ ਅਸੀਂ ਮੰਗਾਂ ਮੰਨਦੇ ਹਾਂ, ਪਰ ਜਿਹੜਾ ਲਿਖਤੀ ਸੋਮਵਾਰ ਦੇਵਾਂਗੇ। ਤੇ ਸਾਡੀ ਮੰਗ ਇਹ ਹੈ ਵੀ ਜਿੰਨਾ ਚਿਰ ਸਾਡੇ ਹੱਥ 'ਚ ਲਿਖਤੀ ਨਹੀਂ ਆਉਂਦਾ, ਇਹ ਭੁੱਖ ਹੜਤਾਲ ਉਹਨਾਂ ਅਣਮਿੱਥੇ ਸਮੇਂ ਲਈ ਜਾਰੀ ਰਹੇਗੀ।
ਜੇ ਹੁਣ ਸਿਹਤ ਵਿਗੜ ਗਈ ਤੇ ਕੌਣ ਜ਼ਿੰਮੇਵਾਰ ਹੈ?
ਬਿਲਕੁਲ ਜੀ, ਜੇਕਰ ਕਿਸੇ ਵੀ ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ ਵਿਦਿਆਰਥੀ ਦਾ ਕੋਈ ਵੀ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਯੂਨੀਵਰਸਿਟੀ ਪ੍ਰਸ਼ਾਸਨ ਦੀ ਹੋਊਗੀ, ਪੰਜਾਬ ਸਰਕਾਰ ਦੀ ਹੋਵੇਗੀ ਜੀ।
ਤੇ ਹੁਣ ਕੀ ਰੱਖਦੇ ਹੋ ਮੰਗ ਆਪਣੀ?
ਮੰਗ ਸਾਡੀ ਇਹੋ ਜਿਹੀ, ਦੇਖੋ, ਬੜੀਆਂ ਜਾਇਜ਼ ਮੰਗਾਂ। ਇਹ ਯੂਨੀਵਰਸਿਟੀ ਪਿੰਡਾਂ ਦੇ ਬੱਚਿਆਂ ਲਈ ਬਣੀ ਆ, ਬਾਰਡਰ ਏਰੀਆ ਦੇ ਬੱਚਿਆਂ ਲਈ ਬਣੀ ਆ ਕਿ ਉਹ ਬੱਚੇ ਪੜ੍ਹ ਸਕੇ, ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਉਹਨਾਂ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ ਪਿੰਡਾਂ ਦੇ ਬੱਚਿਆਂ ਨੂੰ ਤੇ ਜੀ ਉਹਨਾਂ ਦਾ ਕੋਟਾ ਬਹਾਲ ਕੀਤਾ ਜਾਵੇ। ਜਿਹੜਾ ਫੀਸਾਂ ਲਗਾਤਾਰ ਵੱਧ ਰਹੀਆਂ, ਉਹਨਾਂ ਦਾ ਵਾਧਾ ਜਿਹੜਾ ਵਾਪਸ ਲਿਆ ਜਾਵੇ ਤੇ ਆਮ ਘਰ ਦੇ ਬੱਚੇ, ਤਾਂ ਜੋ ਆਮ ਮਜ਼ਦੂਰ ਕਿਸਾਨਾਂ ਦੇ ਬੱਚੇ ਇੱਥੇ ਆ ਕੇ ਪੜ੍ਹ ਸਕਣ ਜੀ।